ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ, ਜਿੰਨੀਆਂ ਵੀ ਸੰਗਤਾਂ ਇਸ ਚੈਨਲ ਦੇ ਦੁਆਰਾ ਅੱਜ ਵੀਡੀਓ ਦੇਖ ਰਹੀਆਂ ਨੇ, ਆਪ ਜੀ ਨੂੰ ਪਤਾ ਹੀ ਹੈ ਵੀ ਆਪ ਸੰਗਤਾਂ ਦੇ ਸਹਿਯੋਗ ਦੇ ਦੁਆਰਾ, ਆਪ ਸੰਗਤਾਂ ਦੀ ਕਿਰਪਾ, ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਦੇ ਦੁਆਰਾ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਸ਼ਮੇਸ਼ ਕੀਰਤਨੀ ਜਥੇ ਦੇ ਵੱਲੋਂ ਜਿਹੜੀਆਂ ਸੰਗਤਾਂ ਗੁਰੂ ਦੇ ਨਾਲੋਂ ਟੁੱਟਦੀਆਂ ਜਾਂਦੀਆਂ, ਉਹਨਾਂ ਨੂੰ ਗੁਰੂ ਧਾਮਾਂ ਦੇ ਦਰਸ਼ਨ ਕਰਵਾ ਕੇ ਸਤਿਗੁਰਾਂ ਦੀ ਕਿਰਪਾ ਦੁਆਰਾ ਅਸੀਂ ਉਹਨਾਂ ਨੂੰ ਯਤਨ ਕਰਦੇ ਹਾਂ ਗੁਰੂ ਘਰ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨ ਦਾ, ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾ ਕੇ। ਤੇ ਸਾਧ ਸੰਗਤ ਜੀ, ਅੱਜ ਵੀ ਸਾਡੇ ਨਾਲ ਬੇਅੰਤ ਸੰਗਤਾਂ ਚੌਦਾਂ ਐਸ ਮਾਝੀਵਾਲਾ ਤੋਂ, ਕੁਝ ਸੰਗਤਾਂ ਮੰਡੀ ਕੇਸਰੀ ਸਿੰਘਪੁਰ ਤੋਂ, ਕੁਝ ਸੰਗਤ ਸਾਡੀ ਘੜਸਾਣੇ ਤੋਂ। ਇਹ ਸਾਡੇ ਮਾਤਾ ਜੀ ਘੜਸਾਣੇ ਤੋਂ, ਉਹਨਾਂ ਦੇ ਬੇਟੇ ਜਗਰੂਪ ਸਿੰਘ ਜੀ ਤੇ ਇਹਨਾਂ ਦੇ ਵੱਡੇ ਭਾਈ ਸਾਹਿਬ, ਸਾਡੇ ਮਾਤਾ ਜੀ ਦੇ ਵੱਡੇ ਬੇਟੇ, ਉਹ ਆਸਟ੍ਰੇਲੀਆ ਸਤਸਰੂਪ ਸਿੰਘ, ਇਹ ਸਰਦਾਰ ਗੁਰਮੀਤ ਸਿੰਘ ਜੀ ਜੋ ਸਾਡੇ ਮਾਤਾ ਜੀ ਇਹਨਾਂ ਦੇ ਭਤੀਜੇ ਹੈ। ਬਹੁਤ ਚੰਗਾ ਸੁਭਾਅ ਇਹਨਾਂ ਸੰਗਤਾਂ ਨੇ ਸਾਡਾ ਬਹੁਤ, ਸਾਡੀ ਬਹੁਤ ਕੇਅਰ ਕਰਦੇ ਨੇ, ਬਹੁਤ ਪ੍ਰੇਮ ਕਰਦੇ ਨੇ। ਅਸੀਂ ਜਦ ਉੱਥੇ ਚੱਲਣਾ ਸੀ ਪਿਛਲੇ ਸਾਲ ਵੀ, ਇਹ ਕਹਿੰਦੇ ਬਾਬਾ ਜੀ ਦੀ ਸਾਡੇ ਨਾਲ ਜਾਣਾ ਆ ਤੇ ਤੁਹਾਨੂੰ ਟਿਕਟਾਂ ਦੀ ਕੋਈ ਫਿਕਰ ਨਹੀਂ। ਅਸੀਂ ਆਖਿਆ ਯਾਰ ਏਸੀ ਟਿਕਟ ਕਰਾਉਂਗੇ, ਮਹਿੰਗੀ ਪੈਣੀ ਹੈ। ਕਹਿੰਦੇ ਬਾਬਾ ਜੀ ਕੋਈ ਪਰਵਾਹ ਨਹੀਂ, ਸਾਰੀਆਂ ਸੰਗਤਾਂ ਅਸੀਂ ਆਪੇ ਹੀ ਕਰ ਦਾਂਗੇ। ਇਹਨਾਂ ਨੇ ਦੇਖੋ ਬੜਾ ਸੋਹਣਾ ਸਾਨੂੰ ਇਹ ਕੈਬਨ ਲੈ ਕੇ ਦਿੱਤਾ ਹੈ ਤੇ ਅਸੀਂ ਆਰਾਮ ਦੇ ਨਾਲ ਕੱਲ੍ਹ ਦੇ ਬੈਠੇ ਹੋਏ ਹਾਂ, ਪ੍ਰਸ਼ਾਦਾ ਛਕ ਲੈਂਦੇ ਹਾਂ, ਜਿੰਨਾ ਕੁ ਸਤਿਗੁਰ ਕਿਰਪਾ ਕਰਦੇ ਭਜਨ ਕਰ ਲੈਂਦੇ ਹਾਂ, ਫਿਰ ਪੈ ਜਾਂਦੇ ਹਾਂ, ਫਿਰ ਉੱਠ ਜਾਂਦੇ ਹਾਂ, ਸੰਗਤਾਂ ਨਾਲ ਵਚਨ ਵਿਲਾਸ ਕਰ ਲਈਦੇ ਆ। ਜਿੰਨੀਆਂ ਸੰਗਤਾਂ ਇਹ ਲਗਭਗ ਪਟਨਾ ਸਾਹਿਬ ਜਾਣੀਆਂ ਵਿੱਚ ਟ੍ਰੇਨ ਦੇ ਬੈਠੀਆਂ ਨੇ। ਇਹ ਸਾਡੇ ਮਾਤਾ ਜੀ ਬਹੁਤ ਪ੍ਰੇਮ ਕਰਨ ਵਾਲੇ। ਲਓ ਮਾਤਾ ਜੀ, ਵਚਨ ਸਾਂਝਾ ਕਰੋ ਸੰਗਤਾਂ ਨਾਲ।
ਅੱਛਾ, ਇੱਧਰੋਂ ਲਾਉਣਾ ਪਊਗਾ।
ਹਾਂਜੀ, ਬਸ ਇਤਨਾ ਹੀ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਾਬਾ ਬਾਗ ਸਿੰਘ ਜੀ, ਬਾਬਾ ਬਾਜ ਸਿੰਘ ਜੀ, ਹਾਂਜੀ, ਬਾਬਾ ਬਾਜ ਸਿੰਘ ਜੀ ਨਾਲ ਸਾਡਾ ਬਹੁਤ ਪ੍ਰੇਮ ਪਿਆਰ ਹੈ ਅਤੇ ਇਹ ਸਾਨੂੰ ਉਪਰਾਲਾ ਕਰਕੇ ਅਤੇ ਗੁਰੂ ਦੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਾਉਣ ਵਾਸਤੇ ਲੈ ਚੱਲੇ ਹੈ। ਇਹਨਾਂ ਨਾਲ ਅਸੀਂ ਬਹੁਤ ਪ੍ਰੇਮ ਕਰਦੇ ਹਾਂ। ਸਾਡੇ ਕੋਲ ਘੜਸਾਣਾ ਵੀ ਪਹੁੰਚੇ ਆ ਬਾਬਾ ਜੀ ਅਤੇ ਸਾਨੂੰ ਇਹਨਾਂ ਨਾਲ ਮਿਲ ਕੇ ਇਸ ਮਤਲਬ ਉਹ ਯਾਦ ਆਉਂਦਾ ਗੁਰੂਆਂ ਦੇ ਸਥਾਨ ਅਤੇ ਬਹੁਤ ਮਤਲਬ ਇੰਨਾ ਪਿਆਰ ਹੈ ਸਾਡੇ ਨਾਲ ਇਹਨਾਂ ਦਾ ਵੀ ਮਤਲਬ ਘਰ ਪਰਿਵਾਰ ਦੇ ਮੈਂਬਰਾਂ ਨਾਲੋਂ ਜ਼ਿਆਦਾ ਪਰਿਵਾਰ ਪਿਆਰ ਹੈ ਇਹਨਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਜਿਹੜੇ ਮਾਤਾ ਜੀ ਹੈ, ਇਹ ਲਗਭਗ ਅਸੀਂ ਵੇਖ ਰਹੇ ਹਾਂ ਕੱਲ੍ਹ ਦੇ ਇਹਨਾਂ ਨੇ ਲਗਭਗ ਪੰਜਾਹ ਪਾਠ ਸ੍ਰੀ ਜਪੁਜੀ ਸਾਹਿਬ ਦੇ ਕਰੇ ਨੇ ਸਾਰੀ ਸੰਗਤ ਦੀ ਚੜ੍ਹਦੀ ਕਲਾ ਵਾਸਤੇ। ਅਤੇ ਜਿਹੜੇ ਸਾਡੇ ਕਹਿ ਲਈਏ ਬਾਪੂ ਜੀ ਹੈ, ਉਹ ਮਾਸਟਰ ਜੀ ਨੇ, ਉੱਥੇ ਹੈੱਡ ਮਾਸਟਰ ਨੇ ਕਹਿ ਲਈਏ, ਉਹ ਵੀ ਬਹੁਤ ਪਿਆਰ ਵਾਲੇ ਆ। ਉਹਨਾਂ ਨੇ ਆਉਣਾ ਸੀਗਾ ਪਰ ਉਹਨਾਂ ਦੀਆਂ ਕੁਝ ਮਜਬੂਰੀਆਂ, ਵਾਈਸ ਪ੍ਰਿੰਸੀਪਲ ਨੇ ਉਹ, ਕੁਝ ਉਹਨਾਂ ਦੀਆਂ ਮਜਬੂਰੀਆਂ ਹੋਣ ਕਾਰਨ ਉਹ ਆ ਨਹੀਂ ਸਕੇ। ਫਿਰ ਉਹਨਾਂ ਨੇ ਇਹ ਸਾਡੇ ਮਾਤਾ ਜੀ ਇਹਨਾਂ ਦੀ ਡਿਊਟੀ ਲਾਈ ਹੈ ਜੀ, ਅਤੇ ਉਹ ਉਹਨਾਂ ਦੇ ਬੇਟੇ ਹੈ ਜਗਰੂਪ ਸਿੰਘ ਜੀ। ਇਹ ਜਗਰੂਪ ਸਿੰਘ ਸਾਡਾ ਜਿੰਮ ਵਾਲਾ ਮੁੰਡਾ, ਇਹਨੂੰ ਥੋੜ੍ਹੀ ਭੁੱਖ ਜ਼ਿਆਦਾ ਲੱਗਦੀ ਹੈ, ਪ੍ਰਸ਼ਾਦਾ ਛਕੀ ਜਾਂਦਾ। ਲਓ ਸੰਗਤ ਨਾਲ ਫਤਿਹ ਸਾਂਝ ਕਰੋ ਸਾਰੇ ਜਣੇ।
ਨਿਕਟ ਵਸੈ ਨਾਹੀ ਪ੍ਰਭ ਦੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ ਦੀ ਕਿਰਪਾ ਨਾਲ ਤੇ ਬਾਬੇ ਬਾਜ ਸਿੰਘ ਜੀ ਹੋਰਾਂ ਨਾਲ ਜਿਵੇਂ ਆਪਣੀ ਮਤਲਬ ਵਧੀਆ ਬਣਦੀ ਹੈ, ਵਧੀਆ ਸਾਂਝ ਹੈਗੀ ਏ, ਤੇ ਕਿਰਪਾ ਨਾਲ ਅਸੀਂ ਅੱਜ ਸ਼੍ਰੀ ਗੰਗਾ ਨਗਰ ਤੋਂ ਜਾ ਰਹੇ ਹਾਂ ਪਟਨਾ ਸਾਹਿਬ ਤੇ ਰਸਤੇ ਵਿੱਚ ਹੈਗੇ ਹਾਂ, ਤੇ ਅਸੀਂ ਤਕਰੀਬਨ ਨੌ ਕੁ ਵਜੇ ਤੱਕ ਪਟਨਾ ਸਾਹਿਬ ਪਹੁੰਚ ਜਾਵਾਂਗੇ। ਤੇ ਸਾਨੂੰ ਬਹੁਤ ਵਧੀਆ ਲੱਗਿਆ, ਬਾਬਾ ਬਾਜ ਸਿੰਘ ਜੀ ਸਾਡੇ ਨਾਲ ਜਾ ਰਹੇ ਹੈ ਤੇ ਸਾਨੂੰ ਬਹੁਤ ਆਨੰਦ ਆ ਰਿਹਾ ਹੈ। ਅਸੀਂ ਮਤਲਬ ਫੁੱਲ ਐਕਸਾਈਟਡ ਹੈਗੇ ਹਾਂ। ਅਸੀਂ ਪਹਿਲੀ ਵਾਰ ਜਾ ਰਹੇ ਹਾਂ ਪਟਨਾ ਸਾਹਿਬ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਮਹਾਰਾਜ ਜੀ ਕਿਰਪਾ ਕਰਨਗੇ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਥੇਦਾਰ ਬਾਬਾ ਬਾਜ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਜਿੰਦੇ ਮਿਹਰ ਸਦਕਾ, ਜਿਨ੍ਹਾਂ ਦੇ ਉਪਰਾਲੇ ਕਰਕੇ ਇਹ ਐਡਾ ਵੱਡਾ ਪ੍ਰੋਗਰਾਮ ਕੀਤਾ, ਜਿਨ੍ਹਾਂ ਦੇ ਕਾਰਨ ਅਸੀਂ ਅੱਜ ਪਟਨਾ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕ- ਕਰਨ ਜਾ ਰਹੇ ਹਾਂ। ਬਾਬਾ ਬਾਜ ਸਿੰਘ ਦਾ ਬਹੁਤ ਬਹੁਤ ਧੰਨਵਾਦ। ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਕਰੇ ਸੋ
ਫਤਿਹ ਕਰ ਦੋ, ਫਤਿਹ ਬਸ।
ਇਹ ਸਾਡੇ ਮਾਤਾ ਜੀ ਹੈ, ਇਹਨਾਂ ਨੂੰ ਪ੍ਰੇਮ ਵੀ ਸਾਡੀਆਂ ਬੱਚੀਆਂ ਨੇ ਬਹੁਤ ਤੰਗ ਕਰਿਆ ਦੋਨਾਂ ਨੇ।
ਜਿਸ ਨੂੰ ਨਦਰ
ਸਾਡੇ ਕੋਲੇ ਘੱਟ ਤੇ ਇਹਨਾਂ ਕੋਲੇ ਜ਼ਿਆਦਾ ਆ।
ਪਰੇਸ਼ਾਨ ਕੀਤਾ ਇਹਨੂੰ।
ਨਹੀਂ, ਦਿਲ ਲਵਾਇਆ ਸਾਡੇ ਨੇ, ਦਿਲ ਲਵਾਇਆ ਨੇ ਸਾਡਾ ਕੁੜੀ ਨੇ।
ਹੈਂ?
ਇਹ ਮਾਤਾ ਜੀ ਪਿੱਛੇ ਸੰਗਤ ਬਠਿੰਡੇ ਤੋਂ ਬੈਠੀ ਹੈ, ਬਹੁਤ ਪਿਆਰ ਵਾਲੀ।
ਨਦਰ ਕਰੇ ਸੋ
ਇਹ ਵੀ ਸੰਗਤ ਬਹੁਤ ਪ੍ਰੇਮ ਕਰਦੀ ਹੈ। ਇਹ ਛੋਟੀ ਬੇਟੀ ਹੈ ਜੀ, ਦਰਸ਼ਨ ਕਰਾ ਦਿਓ ਸੰਗਤ ਨੂੰ।
ਆਓ ਦਰਸ਼ਨ ਕਰਾ ਦਿਓ, ਇੱਧਰ ਕਰਵਾ ਦਿਓ।
ਸੋ ਗਈ?
ਜਿਸ ਨੂੰ ਨਦਰ
ਇਹ ਸੋ ਗਈ, ਸੋ ਗਈ। ਆ ਸ਼ਬਦ ਬੋਲ ਦੇ, ਸ਼ਬਦ ਬੋਲ ਦੇ, ਬੋਲੇਗੀ?
ਕਰੇ ਸੋ
ਲਾਈਵ ਤੇ ਚੱਲੀ ਜਾਂਦਾ, ਲਾਈਵ ਹੋਈ ਜਾਂਦਾ। ਸ਼ਬਦ ਬੋਲ ਦੇ, ਬੋਲ, ਉਹਨੂੰ ਬੁਲਾਓ।
ਜਿਸ ਨੂੰ ਨਦਰ,
ਹਾਂ, ਥੱਲੇ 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 ਬੁਲਾਓ।
ਜਿਸ ਨੂੰ
ਤੁਸੀਂ ਫਤਿਹ ਸਾਂਝੀ ਕਰੋ।
ਨਹੀਂ, ਸ਼ਬਦ ਬੋਲਣਾ ਸੀ।
ਨਦਰ ਕਰੇ ਸੋ ਧਿਆਏ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹਿਰ ਵਿਖੇ, ਸ਼ਹਿਰ ਵਿਖੇ ਪਵਲਿਓ ਕੇ ਪਟਨਾ ਸ਼ਹਿਰ ਵਿਖੇ, ਸ਼ਹਿਰ ਵਿਖੇ, ਸ਼ਹਿਰ ਵਿਖੇ ਪਵਲਿਓ ਕੇ ਪਟਨਾ ਸ਼ਹਿਰ ਵਿਖੇ, ਪਟਨਾ ਸ਼ਹਿਰ ਵਿਖੇ ਪਵਲਿਓ, ਪਟਨਾ ਸ਼ਹਿਰ ਵਿਖੇ ਪਵਲਿਓ, ਸ਼ਹਿਰ ਵਿਖੇ, ਸ਼ਹਿਰ ਵਿਖੇ ਪਵਲਿਓ ਕੇ ਪਟਨਾ ਸ਼ਹਿਰ ਵਿਖੇ, ਸ਼ਹਿਰ ਵਿਖੇ, ਸ਼ਹਿਰ ਵਿਖੇ ਪਵਲਿਓ ਕੇ ਪਟਨਾ ਸ਼ਹਿਰ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਨ ਦੇ, ਦਾਨ ਦੇ ਸਾਧੂ ਕੀ ਤੂਰਾ।
ਇਹ ਵੀ ਪਟਨਾ ਸਾਹਿਬ ਚੱਲੀ ਇੱਧਰ ਸੰਗਤ, ਇੱਧਰ ਵੀ ਇਹ ਕੋਈ ਨਹੀਂ, ਸਾਰੇ ਪਟਨਾ ਸਾਹਿਬ ਚੱਲੇ ਸਾਡੇ ਨਾਲ।
ਹੋ ਗਿਆ। ਲਓ ਜੀ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕੁਝ ਸੰਗਤ ਸਾਡੀ ਪਈ ਹੋਈ ਹੈ, ਅਮਰਜੀਤ ਸਿੰਘ ਹੁਣੀ, ਇਹ ਤਾਂ ਆਰਾਮ ਕਰ ਰਹੇ ਆ ਕਿਉਂਕਿ ਰਾਤ ਇਹਨਾਂ ਦੀ ਡਿਊਟੀ ਸੀਗੀ ਸੰਗਤ ਦਾ ਧਿਆਨ ਰੱਖਣ ਦੀ। ਸਾਰੇ ਇਹਨਾਂ ਨੇ ਗੇੜਾ ਮਾਰ ਕੇ ਸੰਗਤ ਨੂੰ ਵੇਖਿਆ ਸਾਰਿਆਂ ਨੂੰ, ਗੁਰਮੀਤ ਸਿੰਘ ਹੁਣੀ, ਸਾਰੇ ਜਾਣੇ, ਸਾਰਿਆਂ ਨੇ ਸੰਗਤ ਦਾ ਬੜਾ ਧਿਆਨ ਰੱਖਿਆ। ਕੁਛ ਸੰਗਤ ਸਾਡੀ ਜਨਰਲ ਡੱਬੇ 'ਚ ਹੈ, ਕੁਛ ਸਲੀਪਰ 'ਚ, ਕੁਛ ਸੰਗਤ ਏਸੀ ਵਿੱਚ ਹੈ ਜੀ। ਅਸੀਸਾਂ ਬਖਸ਼ਿਓ, ਸਾਰੀਆਂ ਸੰਗਤਾਂ ਇਸੇ ਤਰ੍ਹਾਂ ਹੀ ਗੁਰੂ ਧਾਮਾਂ ਦੇ ਦਰਸ਼ਨ ਕਰਦੇ ਰਹੀਏ ਜੀ। ਥੋੜ੍ਹਾ ਬਾਹਰ ਦਾ ਵਿਊ, ਗੱਡੀ ਕਿੱਥੇ ਖੜੀ ਹੈ? ਹਾਂਜੀ, ਇਹ ਕਿਹੜਾ ਸਟੇਸ਼ਨ ਹੈ ਗੁਰਮੀਤ ਸਿੰਘ?